ਮਿੱਤਰੋ, ਜਿਹੜਾ ਆਹ ਤੁਸੀਂ ਰੂੜੀ ਪਾਉਣ ਦਾ ਤਰੀਕਾ ਦੇਖੋਗੇ ਨਾ, ਸਾਰਿਆਂ ਨਾਲੋਂ ਬੈਸਟ ਹੈ ਤੇ ਇਕੱਲਾ ਬੰਦਾ ਹੀ ਰੂੜੀ ਪਾ ਜਾਂਦਾ ਖੇਤ ਆ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਆ ਕੀ ਕਰੀ ਜਾਂਦੇ ਹੋ? ਸਟੀਅਰਿੰਗ ਨੂੰ ਰੱਸੀ ਨਾਲ ਬੰਨੀ ਜਾਂਦੇ ਹੋ, ਪਹਿਲੀ ਵਾਰੀ ਦੇਖਿਆ ਤੁਹਾਡਾ ਸਿਸਟਮ ਕੋਈ।
ਬਾਈ ਜੀ, ਇਹ ਆ ਨਾ ਰੂੜੀ ਸੁੱਟਣ ਵਾਸਤੇ ਕੋਈ ਬੰਦਾ ਨਹੀਂ ਲੱਭਿਆ ਅੱਜ।
ਅੱਛਾ ਜੀ।
ਰੂੜੀ ਨੂੰ ਵੇਖ ਕੇ ਲੋਕ ਤਾਂ ਊਂ ਹੀ ਡਰਦੇ ਆ।
ਠੀਕ ਹੈ ਜੀ।
ਦਿਹਾੜੀਆ 1000 ਰੁਪਇਆ ਉਹਨੇ ਮੰਗਿਆ ਸੀਗਾ, ਮੈਂ ਕਿਹਾ ਚੱਲ ਦੇ ਦਿਆਂਗੇ।
ਬਿਲਕੁਲ ਜੀ।
ਤੇ ਉਹ ਮੁੜ ਕੇ ਚਾਹ ਵੀ ਪੀ ਗਿਆ ਘਰੋਂ ਤੇ ਆਇਆ ਹੀ ਨਹੀਂ। ਉਹ ਬਾਅਦ ਫੋਨ ਬੰਦ ਕਰ ਲਿਆ ਉਹਨੇ।
ਅੱਛਾ ਜੀ, ਮੁੜ ਕੇ ਆਏ ਹੀ ਨਹੀਂ ਚਾਹ ਪੀ ਕੇ?
ਚਾਹ ਵੀ ਪੀ ਗਿਆ, ਫੋਨ ਵੀ ਕਰਦਾ ਰਿਹਾ, ਉਹਨੇ ਮੁੜ ਕੇ ਫੋਨ ਹੀ ਨਹੀਂ ਚੱਕਿਆ।
ਅੱਛਾ ਜੀ, ਤਾਂ ਫਿਰ ਆਹ ਕੀ ਤਰੀਕਾ ਹੋਇਆ, ਰੱਸੀਆਂ ਪਹਿਲੀ ਵਾਰੀ ਦੇਣੇ ਆਏ ਬੰਨ ਕੇ?
ਇਹ ਜੀ ਜ਼ਿਮੀਂਦਾਰ ਪਤਾ ਕੀ ਹੈ ਜੀ, ਵਾਹਣ ਵਿਹਲਾ ਪਿਆ ਆਪਣਾ ਸਾਰਾ।
ਹਾਂਜੀ ਹਾਂਜੀ।
ਛੋਟਾ ਗੇਅਰ ਲਾ ਕੇ ਤੇ ਥੋੜੀ ਰੇਸ ਦੇ ਕੇ ਇਹਨੂੰ ਬੰਨਤਾ, ਸਟੀਅਰਿੰਗ ਇੱਧਰ ਉੱਧਰ ਨਾ ਜਾਵੇ।
ਅੱਛਾ ਜੀ, ਤਾਈਓ ਬੰਨੀ ਜਾਂਦੇ ਹੋ ਵੀ ਨਾ ਤਾਂ ਇੱਧਰ ਹੋਵੇ ਟਰੈਕਟਰ ਸਾਈਡ ਤੇ ਵਾਹਣ ਦੇ ਵਿੱਚ, ਨਾ ਉੱਧਰ ਹੋਵੇ।
ਆਰਾਮ ਨਾਲ ਰੂੜੀ ਜਿਹੜੀ ਆ ਲਾ ਦਿਆਂਗੇ। ਪਿੱਛੇ ਦੇਖ ਲਓ ਤੁਸੀਂ, ਰੂੜੀ ਲਾਈ ਜਾਂਦੇ ਆ।
ਆਏ ਨਹੀਂ ਸਾਨੂੰ ਯਕੀਨ ਆਉਣਾ ਜੀ, ਸਾਡੇ ਦਰਸ਼ਕ ਭਰਾਵਾਂ ਨੂੰ ਤੁਸੀਂ ਕਰਕੇ ਦਿਖਾਓ ਕੰਮ ਇਹ।
ਪਹਿਲਾਂ ਲੋ ਲਾ ਲਿਆ।
ਠੀਕ ਹੈ ਜੀ।
ਥੋੜੀ ਜਿਹੀ ਰੇਸ ਕਰਾਂਗੇ ਆਪਾਂ।
ਬਿਲਕੁਲ ਜੀ।
ਤੇ
ਲਓ ਜੀ ਮਿੱਤਰੋ, ਜਾਂਦਾ ਟਰੈਕਟਰ ਇਕੱਲਾ ਹੀ ਤੇ ਟਰੈਕਟਰ ਵੀ ਜਾਂਦਾ ਹੈ ਤੇ ਇੱਧਰ ਵੀ ਰੂੜੀ ਵਾਲਾ ਕੰਮ ਵੀ ਚੱਲ ਪਿਆ। ਦੇਖੋ ਨਜ਼ਾਰਾ।
ਆ ਬਾਈ ਜੀ, ਰੂੜੀ ਪਿੱਛੇ ਲਾਈ ਆ ਅਸੀਂ।
ਅੱਛਾ ਜੀ, ਇਸੇ ਤਰ੍ਹਾਂ ਹੀ ਲਾਹੀ ਆ। ਲਓ ਜੀ, ਵੇਖੋ ਨਜ਼ਾਰੇ।
ਇਹਦੀ ਹੋ ਗਈ ਬਚਤ।
ਬਿਲਕੁਲ ਜੀ ਬਿਲਕੁਲ, ਤੇ ਗੱਲ ਸਾਰੀ ਦਿਮਾਗ ਦੀ ਹੋ ਗਈ।
ਗੱਲ ਹੋ ਗਈ ਦਿਮਾਗ ਦੀ, ਤੇ ਮਿਸਤਰੀਆਂ ਨਾਲ ਰਹਿਣ ਦਾ ਬਾਈ ਜੀ ਆਹੀ ਫਾਇਦਾ।
ਸਹੀ ਹੈ ਜੀ, ਸਹੀ ਹੈ।
ਦਿਮਾਗ ਕਿੰਨਾ ਮਰਜ਼ੀ ਲਾਓ, ਪਰ ਗਲਤ ਪਾਸੇ ਨਾ ਲਾਓ।
ਸਹੀ ਹੈ ਜੀ, ਸਹੀ ਹੈ। ਮਿੱਤਰੋ, ਤਰੀਕਾ ਵੇਖੋ ਕਿੰਨਾ ਘੈਂਟ ਹੈ। ਗੱਲਬਾਤ ਇਹ ਆ, ਆ ਜਾਂਦਾ ਵੀ ਟਰੈਕਟਰ ਤੇ ਐਨ ਜਮਾ ਸਿੱਧਾ ਜਾਂਦਾ, ਬਿਲਕੁਲ ਸਿੱਧਾ। ਕਿਉਂ ਜਾਂਦਾ? ਕਾਰਨ ਇਹਦੇ ਪਿੱਛੇ ਜਿਹੜਾ ਤੁਸੀਂ ਚੱਲਦਾ ਦੇਖੀ ਜਾਂਦੇ ਹੋ, ਆ ਰੱਸੀਆਂ ਬੰਨੀਆਂ ਹੋਈਆਂ, ਜੁਗਾੜ ਲਾਇਆ ਹੋਇਆ ਦੇਸੀ, ਜਿਵੇਂ ਕਹਿੰਦੇ ਨਾ ਵੀ ਜੁਗਾੜੀ ਹੁੰਦੇ ਆ, ਤੇ ਜੁਗਾੜ ਹੀ ਲਾਉਂਦੇ ਆ, ਜੁਗਾੜ ਐਂ ਲੱਗਦਾ ਬਈ।
ਸ਼ੇਰਾ ਖੇੜਾ ਸਾਡਾ ਪਿੰਡ ਹੈ, ਨੰਬਰਦਾਰ ਮੈਂ ਪਿੰਡ ਦਾ ਹੈਗਾ।
ਹਾਂਜੀ।
ਇਸ ਕਰਕੇ ਦਿਹਾੜੀਆ ਸਾਨੂੰ ਨਹੀਂ ਮਿਲਦਾ ਤਾਂ ਲੋਕਾਂ ਨੂੰ ਪਤਾ ਨਹੀਂ ਕਿਵੇਂ ਮਿਲਦੇ ਆ।
ਬਿਲਕੁਲ ਜੀ ਬਿਲਕੁਲ। ਸੀਗਾ ਆਪਣਾ ਆਹ ਬਈ ਚੱਕਰ, ਵੇਖੋ ਨਜ਼ਾਰਾ ਬੰਨਿਆ ਪਿਆ ਟਰੈਕਟਰ ਦਾ। ਕਿਉਂ?